ਹਾਂਜੀ, ਸਾਰੇ ਕਿਸਾਨ ਭਰਾਵਾਂ ਸਤਿ ਸ਼੍ਰੀ ਅਕਾਲ। CHOUHAN DAIRY FARM PHUL ਤੇ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਵਾਸਤੇ ਇੱਕ ਮੀਣੀ ਮੱਝ ਸੇਲ ਦੇ ਵਾਸਤੇ ਲੈ ਕੇ ਆਏ ਆ, ਪਿੰਡ ਫੂਲ ਦੇ ਵਿੱਚੋਂ ਲੈ ਕੇ ਆਏ ਆ। ਬਾਕੀ ਵੀਰ ਦੇ ਨਾਲ ਗੱਲਬਾਤ ਕਰਾਉਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆ ਤਾਂ ਚੈਨਲ ਕਰ ਲਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਬੋਲਦੇ ਬਈ।
ਬਈ ਆਪਣਾ ਨਾਮ ਹੈਗਾ ਜਸਵੰਤ ਸਿੰਘ, ਪਿੰਡ ਫੂਲ, ਜ਼ਿਲ੍ਹਾ ਬਠਿੰਡਾ, ਸਿੰਘ ਰੋਡ ਤੇ ਆਪਣਾ ਘਰ ਹੈਗਾ।
ਠੀਕ ਹੈ। ਠੀਕ ਹੈ, ਮੋਬਾਈਲ ਨੰਬਰ ਬੋਲਦੇ ਬਈ।
ਮੋਬਾਈਲ ਨੰਬਰ 9463144790।
ਠੀਕ ਆ ਬਈ, ਇਹ ਕਿੰਨਵੇਂ ਸੂਏ ਸੂਈ ਹੋਈ ਹੈ ਮੱਝ?
ਇਹ ਬਈ ਪੰਜਵੇਂ ਸੂਏ ਸੂਗੀ ਮੱਝ।
ਠੀਕ ਹੈ, ਕਿੰਨੇ ਲੀਟਰ ਦਾ ਰਿਕਾਰਡ ਰਿਹਾ ਪਿਛਲੇ ਸੂਏ?
ਇਹਦਾ ਪਿਛਲੇ ਰਿਕਾਰਡ ਰਿਹਾ 14 ਲੀਟਰ ਦਾ ਬਈ।
14 ਲੀਟਰ ਦਾ।
ਹਾਂ ਬਈ।
ਤੇ ਹੁਣ ਕਿੰਨੇ ਦਿਨ ਬਾਕੀ ਆ?
ਹਜੇ ਜੇ 5 ਦਿਨ ਬਾਕੀ ਪਏ ਨੇ।
5 ਦਿਨ ਬਾਕੀ ਪਏ ਆ। ਤੋਰ ਕੇ ਦਿਖਾ ਦੇ ਬਈ। ਚੱਲ। ਬਾਕੀ ਤੁਸੀਂ ਅਡਰ ਦੀ ਕੁਆਲਿਟੀ ਦੇਖ ਸਕਦੇ ਹੋ ਬਈ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਤੋਰਾ ਚੈੱਕ ਕਰਾਤਾ ਬਾਈ, ਤੁਹਾਡੇ ਰੇਟ ਪੁੱਛਦੇ ਹਾਂ। ਹਾਂਜੀ ਬਈ, ਰੇਟ ਕੀ ਕਰਤਾ ਇਹਦਾ?
ਰੇਟ 1,20 ਬਈ ਇਹਦਾ।
1,20। ਬਾਕੀ ਮਾਣ ਤਾਨ ਹੋ ਜੀ ਮੌਕੇ ਤੇ?
ਮੌਕੇ ਤੇ ਹੋ ਜੂਗਾ ਬਈ।
ਠੀਕ ਆ ਬਾਈ, ਬਾਕੀ ਤੁਹਾਨੂੰ ਸਾਰੀ ਚੈੱਕ ਕਰਾਤੀ, ਰੇਟ ਵੀ ਫੋਨ ਵੀਡੀਓ ਦੇ ਵਿੱਚ ਹੀ ਕਰਾਤਾ। ਬਾਕੀ ਜੇਕਰ ਮੱਝ ਪਸੰਦ ਆਈ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਬਾਈ ਦੇ ਨਾਲ ਕਰ ਲਿਓ ਸੰਪਰਕ, ਬਾਈ ਦਾ ਨੰਬਰ ਸਕਰੀਨ ਤੇ ਲਾ ਦਾਂ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।